ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਗੁਰਦੁਆਰਾ ਜੋਤੀਸਰ ਸਾਹਿਬ। ਅੱਜ ਦਸਵੀਂ ਦਾ ਦਿਹਾੜਾ, ਸੰਗਤਾਂ ਆ ਰਹੀਆਂ, ਲੰਗਰ ਚੱਲ ਰਿਹਾ। ਵੇਖੋ ਸੰਗਤਾਂ ਲੰਗਰ ਛਕ ਰਹੀਆਂ। ਹੋਰ ਵੀ ਵਿਖਾਉਂਦੇ ਆ ਤੁਹਾਨੂੰ, ਇੱਧਰ ਸੰਗਤਾਂ ਲੰਗਰ ਛਕਦੇ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆਹ ਵੇਖੋ ਇੱਧਰ ਖੀਰ ਦੇ ਭੰਡਾਰੇ ਭਰੇ ਪਏ ਨੇ, ਸੇਵਾਦਾਰ ਸੇਵਾ ਕਰ ਰਹੇ ਨੇ, ਖੀਰ ਵਰਤਾ ਰਹੇ ਨੇ, ਬਾਲਟੀਆਂ ਭਰ ਭਰ ਖੀਰ ਦੀਆਂ ਚੱਲ ਰਹੀਆਂ। ਆਹ ਖੁਰਾਣੇ ਤੋਂ ਸੇਵਾਦਾਰ। ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕੋਈ ਖੀਰ ਪਾ ਰਿਹਾ, ਕੋਈ ਪ੍ਰਸਾਦੇ ਵਰਤਾ ਰਿਹਾ, ਇੱਧਰ ਵੇਖੋ ਪ੍ਰਸਾਦਾ ਚੱਲ ਰਿਹਾ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਲੰਗਰ ਮਾਲ ਪੂੜਿਆਂ ਦਾ ਚੱਲ ਰਿਹਾ। ਇੱਧਰ ਆ ਵੇਖੋ ਭੰਡਾਰੇ ਭਰੇ ਪਏ ਨੇ ਮਾਲ ਪੂੜਿਆਂ ਦੇ, ਕਿਤੇ ਖੀਰ ਦਾ ਲੰਗਰ, ਕਿਤੇ ਮਾਲ ਪੂੜਿਆਂ ਦਾ। ਵਾਹਿਗੁਰੂ, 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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇੱਧਰ ਆ ਸੰਗਤਾਂ ਲੰਗਰ ਛਕ ਰਹੀਆਂ ਇੱਧਰ ਉੱਧਰ। ਤੁਹਾਨੂੰ ਬੀਬੀਆਂ ਦੀ ਸੰਗਤ ਵੀ ਲੰਗਰ ਛਕਦੀ ਵਿਖਾਵਾਂਗੇ। ਆਹ ਵੇਖੋ ਸੰਗਤਾਂ ਆ ਰਹੀਆਂ, ਆ ਜਥੇਦਾਰ ਸਾਹਿਬ ਆ ਰਹੇ। ਵਾਹਿਗੁਰੂ, ਵਾਹਿਗੁਰੂ। ਆ ਜਥੇਦਾਰ ਵੀ ਬਹੁਤ ਸੇਵਾ ਕਰਦੇ ਨੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆ ਹੋਰ ਬਾਬਾ ਜੀ ਆ ਰਹੇ ਇੱਧਰ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ। ਜਥੇਦਾਰ ਆਪ ਵਿਚਾਰ ਕਰ ਰਹੇ ਨੇ ਇੱਧਰ। ਵਾਹਿਗੁਰੂ, ਵਾਹਿਗੁਰੂ, ਸਤਿਨਾਮ। ਆ ਜਥੇਦਾਰ ਸਾਹਿਬ ਸੇਵਾ ਕਰਾ ਰਹੇ ਇੱਧਰ। ਇੱਧਰ ਆ ਬੀਬੀਆਂ ਦੀ ਸੰਗਤ ਲੰਗਰ ਛਕ ਰਹੀ ਆ। ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਮਾਲ ਪੂੜਿਆਂ ਦਾ ਲੰਗਰ ਚੱਲ ਰਿਹਾ, ਸੰਗਤਾਂ ਛਕ ਰਹੀਆਂ ਦਸਵੀਂ ਦੇ ਦਿਹਾੜੇ ਤੇ ਅੱਜ। ਵਾਹਿਗੁਰੂ, ਧੰਨ ਆ ਸੰਗਤ। ਸੇਵਾਦਾਰ ਵੇਖੋ ਸੇਵਾ ਕਰ ਰਹੇ ਨੇ ਤੇ ਸੰਗਤਾਂ ਲੰਗਰ ਛਕ ਰਹੀਆਂ ਨੇ। ਵਾਹਿਗੁਰੂ, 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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ। ਧੰਨ ਆ ਸੰਗਤ ਜਿਹੜੀ ਸੇਵਾ ਕਰ ਰਹੀ। ਸੰਗਤਾਂ ਦੂਰੋਂ ਦੂਰੋਂ ਆ ਕੇ ਲੰਗਰ ਪਾਣੀ ਛਕ ਰਹੀਆਂ। ਨਾਲ ਉੱਧਰ ਦੀਵਾਨ ਹਾਲ ਚੱਲ ਰਹੇ, ਉੱਧਰ ਵੀ ਤੁਹਾਨੂੰ ਸੰਗਤਾਂ ਦੇ ਦਰਸ਼ਨ ਕਰਾਉਣੇ ਆ। ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਸੇਵਾਦਾਰ ਸੇਵਾ ਕਰ ਰਹੇ ਤੇ ਧੰਨ ਹੈ ਸੇਵਾਦਾਰਾਂ ਦੀ ਬਹੁਤ ਕਮਾਈ ਆ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ। ਮਾਈ ਭਾਈ ਦੀ ਸੰਗਤ ਲੰਗਰ ਛਕ ਰਹੀ ਹੈ। ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਧੰਨ ਹੈ ਕਾਰ ਸੇਵਾ ਵਾਲੇ ਬਾਬੇ ਸੰਤ ਬਾਬਾ ਕਿਰਪਾਲ ਸਿੰਘ ਜੀ। ਇੰਨੀ ਸੰਗਤ ਦਾ ਵੇਖੋ ਜ਼ਿੰਮੇਵਾਰੀ ਨਾਲ ਸਾਰੀ ਸੰਗਤ ਭੁਗਤਾ ਰਹੇ ਨੇ। ਕੋਈ ਲੰਗਰ ਛਕ ਰਿਹਾ, ਕੋਈ ਲੰਗਰ ਛਕਾ ਰਹੀ ਸੰਗਤ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਬਹੁਤ ਸੋਹਣਾ ਲੰਗਰ ਚੱਲ ਰਿਹਾ, ਬਹੁਤ ਵਧੀਆ ਪ੍ਰਬੰਧ ਹੈ। ਸੇਵਾਦਾਰ ਵੀ ਬਹੁਤ ਤਰੀਕੇ, ਸੋਹਣੇ ਤਰੀਕੇ ਨਾਲ ਲੰਗਰ ਛਕਾ ਰਹੇ ਨੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸੰਗਤਾਂ ਬਾਹਰੋਂ ਰਾਸ਼ਨ ਲਿਆ ਲਿਆ ਵੇਖੋ, ਰਾਸ਼ਨ ਦੀ ਸੇਵਾ ਕਰਾਈ, ਦੁੱਧ ਦੀ ਸੇਵਾ, ਕੋਈ ਆਟੇ ਦੀ, ਕੋਈ ਚੌਲਾਂ ਦੀ। ਬੀਬੀਆਂ ਵੇਖੋ ਬਰਤਨਾਂ।